ਜ- ਜਸ਼ਨ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਆਪਾਂ ਬਟਾਲੇ ਦੇ। ਆਪਾਂ ਚੰਗੇ ਭਲੇ ਮੇਰੇ ਮਦਰ ਹੀ ਤੇ ਇਹ ਆਪਾਂ ਆਪਰੇਸ਼ਨ ਕਰਾਉਣ ਆਏ ਗੋਡਿਆਂ ਦਾ, ਇਹਨਾਂ ਨੇ ਗੋਡਿਆਂ ਦਾ ਆਪਰੇਸ਼ਨ ਕੀਤਾ।
ਹਾਂਜੀ, ਕੀ ਗੱਲ ਹੋਈ ਹੈ, ਕੀ ਘਟਨਾ ਹੋਈ? ਕਿਹੜਾ ਹਸਪਤਾਲ ਹੈ?
ਇਹ New Life, N U L I F, New Life Ratan ਚੌਕ ਲਾਗੇ। ਇਹ ਇਹਨਾਂ ਨੇ ਚੰਗਾ ਭਲਾ ਆਪਰੇਸ਼ਨ ਕੀਤਾ ਮੇਰੀ ਮਾਂ ਦਾ ਗੋਡਿਆਂ ਦਾ। ਇਹ- ਇਹਨਾਂ ਨੇ ਕੋਈ ਧਿਆਨ ਹੀ ਨਹੀਂ ਦੇਣੇ, ਨਾ ਇਹਨਾਂ ਦਾ ਸਟਾਫ ਚੰਗਾ, ਨਾ ਵੈਲ ਐਜੂਕੇਟਡ ਹੈਗਾ ਵਾ ਤੇ ਕੋਈ ਧਿਆਨ ਹੀ ਨਾ, ਡਾਕਟਰਾਂ ਦੀਆਂ ਅਣਗਹਿਲੀਆਂ ਵਾ। ਤੇ ਚੰਗਾ ਪੰਜ ਛੇ ਸੱਤ ਦਿਨ ਹੋ ਗਏ, ਖੂਨ ਇਹਨਾਂ ਜਿਹੜਾ ਚੜਾਇਆ ਵਾ, ਇਹਨਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ, ਨਾ ਇਹਨਾਂ ਨੇ ਖੂਨ ਦਾ ਟੈਸਟ ਕੀਤਾ ਕਿੰਨਾ ਖੂਨ ਨਹੀਂ ਕਿੰਨਾ, ਇਹਨਾਂ ਨੇ ਬਸ ਚੁੱਪ ਕਰਕੇ ਖੂਨ ਚੜਾਤਾ।
ਘਟਨਾ ਕੀ ਹੋਈ ਹੈ?
ਘਟਨਾ ਮੇਰੀ ਮਾਂ ਪੂਰੀ ਹੋ ਗਈ। ਪਹਿਲਾਂ ਪਿਓ ਵੀ ਨਹੀਂ, ਲਾਪਰਵਾਹੀ, ਅਣਗਹਿਲੀ, ਕੋਈ ਧਿਆਨ ਹੀ ਨਹੀਂ ਇਹਨਾਂ ਦਾ।
ਕਹਿੰਦੇ ਉਦੋਂ ਦੀ ਬਲੀਡਿੰਗ ਹੋਣ ਡਈ ਸੀ।
ਬਲੀਡ ਧਿਆਨ ਹੀ ਨਹੀਂ ਦਿੰਦੇ।
ਹੁਣ ਮੌਕੇ ਡਾਕਟਰ ਨੂੰ ਮਿਲੇ ਹੋ?
ਡਾਕਟਰ ਭੱਜ ਗਏ ਸਾਰੇ, ਕੋਈ ਲਾਗੇ ਮੱਥੇ ਨਹੀਂ ਲੱਗਣ ਡਿਆ।
ਕੋਈ ਸਟਾਫ ਮਿਲਿਆ ਹੈ?
ਨਾ, ਮੱਥੇ ਕੋਈ ਨਹੀਂ ਹੈਗਾ, ਭੱਜ ਗਏ ਸਾਰੇ।
ਖਾਲੀ।
ਹਾਂ, ਪਰਮਜੀਤ।
ਕਿੱਥੋਂ ਆਏ ਆਪਾਂ?
ਆਪਾਂ ਜੀ ਨਵੇਂ ਪਿੰਡ ਤੋਂ, ਅਜਨਾਲੇ ਤੋਂ। ਹਾਂਜੀ, ਆ ਰਿਸ਼ਤੇ।
ਘਟਨਾ ਕੀ ਹੋਈ ਹੈ?
ਘਟਨਾ ਜੀ ਇਹ ਨਾ ਆਖਣ ਡਈ ਆ ਵੀ ਮੈਂ ਆਪਣਾ ਛੁੱਟੀ ਦੇ ਦਿੱਤੀ ਗਈ ਸਾਨੂੰ, ਤੇ ਕਹਿੰਦੇ ਆ ਕਿ ਤੁਹਾਡਾ ਬਲੱਡ ਚਾੜ ਦਈਏ। ਬਸ ਉਹਨਾਂ ਨੇ ਬਲੱਡ ਚਾੜਿਆ, ਤੜਫਣ ਲੱਗ ਗਏ ਆ।
ਆਪਰੇਸ਼ਨ ਕਾਹਦਾ ਕਰਾਇਆ ਸੀ?
ਗੋਡਿਆਂ ਦਾ, ਗੋਡਿਆਂ ਦਾ।
ਗੋਡਿਆਂ ਦਾ ਹੋਇਆ।
ਆਏ ਸਿਸਟਰ ਸੀ ਛੋਟੀ ਸਾਡੇ ਤੋਂ। ਹਾਂਜੀ।
ਤੇ ਘਟਨਾ ਕੀ
ਉਮਰ ਦੀ ਹੋਣੀ ਆ ਪੈਂਤੀ ਕੁ ਸਾਲ ਹੋਊਗੀ।
ਘਟਨਾ ਇਹੋ ਹੀ ਬਲੱਡ ਚੜ੍ਹ
ਬਲੱਡ ਚੜ੍ਹ ਗਿਆ, ਉਹ ਥਰ ਥਰ ਏਦਾਂ ਮਤਲਬ ਭੜਕਣ ਲੱਗ ਗਏ ਆ।
ਕਰਦਾ ਬਲੱਡ।
ਉਸੇ ਵੇਲੇ ਉਹ ਲੈ ਗਏ ਆ।
ਬਲੀਡਿੰਗ ਤਾਂ ਗੋਡਿਆਂ ਦੀ ਉਦੋਂ ਦੀ ਹੋਣ ਡਈ ਸੀ, ਨਾ ਟੈਸਟ ਨਹੀਂ ਕੀਤਾ।
ਹਾਂਜੀ, ਫਿਰ ਸਾਨੂੰ ਨੀ- ਅਸੀਂ ਨਹੀਂ ਫਿਰ ਉੱਥੇ ਗਏ।
ਹੁਣ ਹੋਇਆ ਕੀ ਹੁਣ ਹੋਇਆ?
ਹੁਣ ਉਹ ਪੂਰੇ ਹੋ ਗਏ ਇਸ ਟਾਈਮ। ਆਏ ਸਾਡੇ ਬੱਚਾ, ਸਾਡਾ ਬੱਚਾ ਅਨਾਥ ਹੋ ਗਿਆ।
ਕਿਹੜੇ ਹਸਪੀਟਲ ਲੈ ਕੇ ਆਏ?
ਆ ਨਾ ਮਿੰਨਾ ਨਹੀਂ ਬੋਰਡ ਤੇ।
ਭੈਣ ਮਾਰਤੀ
ਯਾਰ ਹੁਣ ਕੀ ਕਰੀਏ, ਸਾਡੇ ਬੱਚੇ ਦਾ ਹੈ
ਪ੍ਰਾਹੁਣਾ ਹੈ ਨਹੀਂ ਉਹਦਾ।
ਸਾਡੇ ਇਨਸਾਫ ਮਿਲ ਜਾਵੇ ਬਸ, ਇਨਸਾਫ।
ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਅਸੀਂ ਬਟਾਲੇ ਤੋਂ ਜੀ।
ਹਾਂਜੀ, ਕੀ ਮੈਟਰ ਜਿਹੜਾ ਤੁਸੀਂ ਹਸਪਤਾਲ ਬਾਹਰ ਧਰਨਾ ਲਗਾਇਆ ਜੀ?
ਇਹ ਸਾਰੇ ਆਪਾਂ ਗੋਡਿਆਂ ਦਾ ਆਪਰੇਟ ਕਰਾਇਆ ਜੀ ਇਹਨਾਂ ਦਾ। ਦੀਦੀ ਸਾਡੇ ਵੱਡੇ ਸਤਾਈ ਅਠਾਈ ਸਾਲਾਂ ਦੇ ਆ।
ਅੱਛਾ ਜੀ।
ਗੋਡਿਆਂ ਦਾ ਆਪਰੇਟ ਕਰਾਇਆ ਤੇ ਇਹ ਉਹਨਾਂ ਦਾ ਖੂਨ ਗੋਡਿਆਂ ਦਾ ਥਾਂ ਚੱਲਦਾ ਰਿਹਾ। ਸਾਡੇ ਕੋਲ ਬਲੱਡ ਮੰਗਾਇਆ ਇਹਨਾਂ ਨੇ ਸ਼ੁੱਕਰਵਾਰ ਦਾ, ਸ਼ੁੱਕਰ ਸ਼ਨੀਵਾਰ ਦਾ, ਤੇ ਬਲੱਡ ਉਹਨੂੰ ਚੜਾਇਆ ਨਹੀਂ ਹੈਗਾ।
ਅੱਛਾ ਜੀ।
ਬਲੱਡ ਨੂੰ ਚੜਾਇਆ ਨਹੀਂ ਹੈਗਾ, ਬਲੀਡਿੰਗ ਹੁੰਦੀ ਰਹੀ ਉਹਨਾਂ ਦੇ।
ਹਾਂਜੀ।
ਇਹ ਡਾਕਟਰ ਦਾ ਫਰਜ਼ ਬਣਦਾ, ਸਾਡਾ ਨਹੀਂ ਫਰਜ਼ ਬਣਦਾ ਵੀ ਵੇਖੋ ਤੁਸੀਂ ਵੀ ਜਾਂ ਬਲਾ ਸਾਡਾ ਪੇਸ਼ੈਂਟ ਸਹੀ ਹੈਗਾ ਜਾਂ ਨਹੀਂ ਹੈਗਾ। ਤੇ ਬਾਅਦ 'ਚ ਬਲੀਡਿੰਗ ਉਹਨਾਂ ਨੂੰ ਹੁੰਦੀ ਰਹੀ, ਜਦੋਂ ਖੂਨ ਖਤਮ ਹੋ ਗਿਆ ਨਾ ਉਹਨਾਂ ਨੇ ਕੋਈ ਟੈਸਟ ਕੀਤਾ ਬਲੱਡ ਦਾ।
ਕਿੰਨੇ ਪੈਸੇ ਲਿੱਤੇ ਸੀ ਉਹਨਾਂ ਨੇ?
ਸਾਡੇ ਕੋਲ ਚਾਰ ਪੰਜ ਲੱਖ ਰੁਪਏ ਲਿਆ ਜੀ ਉਹਨਾਂ ਨੇ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਕੀ?
ਹਾਂਜੀ ਸਰ, ਡੈਥ ਹੀ ਹੋ ਗਈ ਉਹਦੀ। ਇਹਨਾਂ ਕੋਲ ਪਤਾ ਨਹੀਂ ਕੀ ਚੱਕਰ, ਇੰਜੈਕਸ਼ਨ ਗਲਤ ਜਾਂ ਲੱਗ ਗਿਆ ਤੇ ਉਹ ਅ, ਜਿਹੜਾ ਸਟਾਫ ਆ ਉਹ ਕੋਈ ਇੰਨਾ ਐਜੂਕੇਟਡ ਸਟਾਫ ਨਹੀਂ ਹੈਗਾ ਇਹਨਾਂ ਦਾ।
ਅੱਛਾ ਜੀ।
ਹਾਂਜੀ, ਉਹ ਐ- ਐਵੇਂ ਹੀ ਰੱਖੇ ਆ ਸਾਰੇ।
ਤੁਸੀਂ ਕੋਈ ਡਾਕਟਰ ਨੂੰ ਮਿਲੇ ਹੋ ਜਾਂ ਨਹੀਂ ਮਿਲੇ?
ਡਾਕਟਰ ਭਜੋੜਾ ਜੀ, ਡਾਕਟਰ ਇੱਥੇ ਭਜੋੜੇ ਆ।
ਹੁਣ ਤੁਸੀਂ ਕੀ ਮੰਗ ਕਰਦੇ ਭਾਈ?
ਭਾਈ ਇਨਸਾਫ ਮਿਲਣਾ ਚਾਹੀਦਾ ਸਾਨੂੰ ਜੀ।
ਮੌਕੇ ਤੇ ਪੁਲਿਸ ਆਈ ਹੈ?
ਮੌਕੇ ਤੇ ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ, ਪੁਲਿਸ ਆਈ ਆ।
ਨਾਮ ਅਰਜਨ ਸਿੰਘ ਆ, ਮਜੀਠੇ ਦੇ ਮੈਂ ਰਹਿਣ ਵਾਲਾ।
ਤੁਹਾਡੇ ਕੌਣ ਲੱਗਦੇ ਸੀ ਭਾਈ?
ਇਹ ਮੇਰਾ ਜੀ ਸਾਲੀ ਸਾਹਿਬ ਆ।
ਅੱਛਾ, ਕੀ ਗੱਲ ਹੋਈ ਭਾਜੀ ਇਹ?
ਗੱਲ ਜੀ, ਇਹਨਾਂ ਦਾ ਗੋਡਿਆਂ ਨੂੰ ਨੁਕਸ ਸੀਗਾ ਤੇ ਇਹਨਾਂ ਕੋਲ ਆਪਰੇਸ਼ਨ ਕਰਾਇਆ ਸੀਗਾ, ਬਿਲਕੁਲ ਠੀਕ ਠਾਕ ਹੋ ਗਿਆ ਆਪਰੇਸ਼ਨ।
ਅੱਛਾ ਜੀ।
ਕੋਈ ਗੱਲਬਾਤ ਨਹੀਂ ਹੋਈ। ਅੱਜ ਛੁੱਟੀ ਮਿਲਣੀ ਸੀਗੀ, ਕੋਈ ਟੀਕਾ ਟੀਕਾ ਕੋਈ ਲੱਗ ਗਿਆ ਉਹਨਾਂ ਕੋਲੋਂ ਗਲਤ, ਛੁੱਟੀ ਦੇਣ ਨੂੰ ਤਿਆਰ ਸੀਗੇ, ਪੈਸੇ ਵੀ ਲੈ ਲਏ ਆ ਸਾਢੇ ਚਾਰ ਲੱਖ ਰੁਪਈਆ ਉਹਨਾਂ।
ਅੱਛਾ ਜੀ।
ਹਾਂਜੀ, ਤੇ ਡੈਥ ਹੋ ਗਈ ਆ ਮੌਕੇ ਤੇ, ਡਾਕਟਰ ਫਰਾਰ ਹੋ ਗਿਆ, ਪੁਲਿਸ ਮੁਲਾਜ਼ਮ ਆਏ ਨੇ, ਉਹ ਫੋਨ ਕਰ ਰਹੇ ਆ, ਇਹ ਬਿਲਕੁਲ ਨਹੀਂ ਫੋਨ ਚੁੱਕ ਰਹੇ, ਫੋਨ ਇਹਨਾਂ ਦਾ ਬੰਦ ਆ ਰਿਹਾ।
ਤੁਸੀਂ ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਕਿ ਇਨਸਾਫ ਮਿਲੇ ਜੀ ਸਾਨੂੰ।
ਉਮਰ ਸੀ ਜੀ ਲੜਕੀ?
ਉਮਰ ਛੱਬੀ ਸਾਲ ਦੇ ਲੜਕੀ ਦੀ ਉਮਰ।
ਲੜਕੀ
ਕਹਿੰਦੇ ਬਲੱਡ ਉਦੋਂ ਦੀ ਹੋਣ ਦੀ।
ਹਾਂਜੀ ਹਾਂਜੀ। ਹਾਂਜੀ, ਇਹਨਾਂ ਕੋਈ ਚੈੱਕ ਨਹੀਂ ਕੀਤਾ, ਮਤਲਬ ਜੇ ਬਲੱਡ ਚੜਾਉਣਾ ਸੀਗਾ ਤਾਂ ਆਪਰੇਸ਼ਨ ਤੋਂ ਪਹਿਲਾਂ ਚੜਾਉਂਦੇ, ਇਹਨਾਂ ਸਾਡੇ ਕੋਲ ਬਾਅਦ ਚ ਮੰਗਾਇਆ ਵਾ, ਉਹ ਅਜੇ ਤੱਕ ਨਹੀਂ ਚੜਾ, ਜੇ ਚੜਾਇਆ ਤਾਂ ਡੈਥ ਹੋ ਗਈ ਉਹਨਾਂ ਨੂੰ।
ਧੋਖਾਧੜੀ ਕੀਤੀ?
ਹਾਂਜੀ, ਧੋਖਾਧੜੀ ਦੀ ਬਿਲਕੁਲ। ਇਹਨਾਂ ਕੋਲ ਟੀਕਾ ਲਾਤਾ, ਛੁੱਟੀ ਦੀ ਤਿਆਰੀ ਕੀਤੀ ਹੋਈ ਆ ਇਹਨਾਂ। ਹਾਂਜੀ।
ਹਸਪੀਟਲ ਕਿਹੜਾ ਜੀ? ਹਸਪੀਟਲ ਦਾ ਨਾਮ ਕੀ ਹੈ?
ਨਿਊ ਲਾਈਫ ਜੀ। ਹਾਂਜੀ, ਇਹ ਬਿਲਕੁਲ ਡਾਕਟਰ ਨੂੰ ਧੱਕਾ ਜਾਵੇ, ਇਹੋ ਜਿਹੇ ਕਿਸੇ ਨਾਲ ਹੋਰ ਨਾਲ ਧੱਕਾ ਨਾ ਹੋਵੇਗਾ।
ਮਾੜੇ ਬੰਦੇ ਨੇ ਇਸ ਤਰ੍ਹਾਂ।
ਹਾਂ, ਗਰੀਬ ਬੰਦੇ ਨਾਲ ਉਹਨਾਂ ਪੈਸੇ ਚੁੱਕ ਚੁੱਕ ਵਿਆਜ ਤੇ ਇਹਨਾਂ ਨੂੰ ਦਿੱਤਾ ਸਾਢੇ ਚਾਰ ਲੱਖ ਰੁਪਈਆ ਜੀ।
ਕੀ ਸਮਝ
ਇਹ ਚੰਗੇ ਭਲੇ ਨੂੰ ਇਹ ਗਰੀਬਾਂ ਨੂੰ ਰਗੜ ਰਹੇ ਨੇ ਜੀ।
ਸਮਝਦੇ ਲੋਕੀ ਰੱਬ ਮੰਨਦੇ, ਜੇ ਰੱਬ ਹੀ ਇਸ ਤਰ੍ਹਾਂ ਦਾ ਕਰੇਗਾ ਤੇ ਕਿਸ ਤੇ ਕਿਹਦੀ
ਇਹ ਵੀ ਰੱਬ ਦੇ ਚਲੋ ਕਰੇ, ਦੂਜੇ ਰੱਬ ਨੇ ਜੇ ਕਰਨਾ ਤੇ ਇਨਸਾਫ ਕਰਨ ਤੇ।
ਇਹ ਰੱਬ ਨਹੀਂ ਹੈਗੇ, ਜਲਾਦ ਨੇ, ਇਹ ਜਲਾਦ ਨੇ।
ਇਹ ਬਿਲਕੁਲ ਜਲਾਦ ਨੇ, ਇਹ ਜਲਾਦ ਨੇ,
ਇਦਾਂ ਦੇ ਤਿੰਨ ਚਾਰ ਕੇਸ ਪਹਿਲੇ ਵੀ ਇੱਥੇ ਹੋ ਚੁੱਕੇ ਆ।
ਇੱਕ ਲੇਡੀ ਦੇ ਅਹ, ਗੋਡੇ ਦਾ ਆਪਰੇਸ਼ਨ ਹੋਇਆ ਸੀ ਜੋ ਸਕਸੈਸਫੁਲ ਹੋ ਗਿਆ। ਉਸ ਤੋਂ ਬਾਅਦ ਅੱਜ ਜਦੋਂ ਛੁੱਟੀ ਦੇਣ ਲੱਗੇ ਤਾਂ ਉਦੋਂ ਸਡਨਲੀ ਲੇਡੀ ਐਕਸਪਾਇਰ ਹੋ ਗਈ ਤੇ ਇਸ ਦੇ ਰੋਸ ਵਜੋਂ ਇਹਨਾਂ ਨੇ ਧਰਨਾ ਲਗਾਇਆ ਹੋਇਆ ਤੇ ਬਾਕੀ ਡਾਕਟਰ ਸਾਹਿਬ ਇੱਥੋਂ ਦੇ ਆ ਰਹੇ ਆ, ਜੋ ਵੀ ਗੱਲ ਹੋਏਗੀ ਫਿਰ ਉਹ ਗੱਲ ਕਰ ਲੈਂਦੇ ਜੀ।
ਜੋ ਵੀ ਦੋਸ਼ੀ ਪੈ ਜਾਏਗਾ, ਕਾਰਵਾਈ ਕੀਤੀ ਜਾਏਗੀ?
ਜੀ ਜੀ ਜੀ।
ਸਰ, ਹਸਪੀਟਲ ਦੇ ਵਿੱਚ ਤੁਸੀਂ ਗਏ ਹੋ, ਕੋਈ ਡਾਕਟਰ ਵਗੈਰਾ ਕੁਝ ਅਵੇਲੇਬਲ ਮਿਲੇ?
ਨਹੀਂ, ਡਾਕਟਰ ਸਾਹਿਬ ਹੈਗੇ ਆ ਅੰਦਰ, ਨਰਸਿਸ ਵੀ ਹੈਗੇ, ਸਾਰੇ ਹੈਗੇ ਆ। ਜਿਹੜੇ ਮੇਨ ਡਾਕਟਰ ਸਾਹਿਬ ਜਿਹੜੇ ਇੱਥੋਂ ਦੇ ਆ, ਉਹਨਾਂ ਨੂੰ ਡਿਮਾਂਡ ਕਰ ਰਹੇ ਆ।
ਰਣਜੀਤ ਸਿੰਘ ਕੋਈ ਸਾਹਮਣੇ ਆਇਆ ਕੋਈ ਕਾਰਨ ਘਟਨਾ ਦਾ ਕੁਝ?
ਨਹੀਂ ਜੀ, ਇਹ ਤਾਂ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ, ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਇਹਦੇ ਵਿੱਚ।
ਜੋ ਵੀ ਗੱਲ ਹੋਏਗੀ, ਫਿਰ ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਪਰਿਵਾਰ ਦੇ ਵੱਲੋਂ ਕੀ ਕੰਪਲੇਂਟ ਦਿੱਤੀ ਗਈ?
ਪਰਿਵਾਰ ਵੱਲੋਂ ਫਿਲਹਾਲ ਤੇ ਅਹ, ਜਿਹੜੇ ਮੇਨ ਡਾਕਟਰ ਸਾਹਿਬ ਹੈ, ਉਹਨਾਂ ਨਾਲ ਮੁਲਾਕਾਤ ਹੀ ਕਰਨੀ ਕਹਿ ਰਹੇ ਆ। ਉਹਨਾਂ ਨਾਲ ਮੁਲਾਕਾਤ ਕਰਵਾ ਦਿੰਦੇ ਆ, ਫਿਰ ਜੋ ਵੀ ਪਰਿਵਾਰ ਅੱਗੇ ਕਹੇਗਾ, ਉਸ ਮੁਤਾਬਕ ਕਾਰਵਾਈ ਹੋਏਗੀ।
ਸਰ, ਡਾਕਟਰ ਅੰਦਰ ਮੌਜੂਦ ਨੇ? ਪਰਿਵਾਰ ਕਹਿ ਰਹੇ ਵੀ ਉਹ ਭੱਜ ਗਏ ਆ, ਹਸਪੀਟਲ ਛੱਡ ਕੇ।
ਨਹੀਂ, ਡਾਕਟਰ ਸਾਹਿਬ ਉਹ ਗਏ ਸੀ ਕੰਮ ਕਿਤੇ ਤੇ ਉਹਨਾਂ ਨੂੰ ਬੁਲਾ ਰਹੇ ਆ, ਵਾਪਸ ਆ ਰਹੇ ਹੋ ਜੀ।